ਸਤਿ ਸ਼੍ਰੀ ਅਕਾਲ ਜੀ, ਇੱਕ ਮੇਰੀ ਵੀ ਸੁਣੋ ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਇਸ ਲਾਈਵ ਪ੍ਰੋਗਰਾਮ ਦੇ ਜ਼ਰੀਏ ਗੱਲਬਾਤ ਹੈ ਜਿਹੜੀ ਉਹ ਵੱਖ-ਵੱਖ ਵਿਸ਼ਿਆਂ ਦੇ ਉੱਪਰ ਕਰਦੇ ਹਾਂ ਤੇ ਇਹਨਾਂ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਨ ਲਈ, ਚਰਚਾ ਕਰਨ ਲਈ ਹਰ ਵਾਰ ਦੀ ਤਰ੍ਹਾਂ ਮੇਰੇ ਨਾਲ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਪ੍ਰਭ ਸਿੱਧੂ ਜੀ।
ਜੀ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਅੱਜ ਲੁਧਿਆਣਾ ਦੇ ਵਿੱਚ ਸੀਐਮ ਮਾਨ ਪਹੁੰਚੇ ਸੀ, ਉਹਨਾਂ ਦੇ ਨਾਲ ਅਰਵਿੰਦ ਕੇਜਰੀਵਾਲ ਵੀ ਸਨ। ਇਸ ਮੌਕੇ ਇੱਕ ਵੱਡੇ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਹੈ। ਆਰਟੀਓ ਦੇ ਨਾਲ ਸੰਬੰਧਿਤ ਹੁਣ ਤੁਹਾਡੇ ਜਿੰਨੇ ਵੀ ਕੰਮ ਹੋਣਗੇ, ਚਾਹੇ ਡਰਾਈਵਿੰਗ ਲਾਇਸੈਂਸ, ਚਾਹੇ ਆਰਸੀ, ਚਾਹੇ ਜਿੰਨੇ ਨਿੱਕੇ ਮੋਟੇ ਕੰਮ, ਉਹਦੇ ਲਈ ਹੁਣ ਤੁਹਾਨੂੰ ਕਹਿੰਦੇ ਕਿਤੇ ਜਾਣ ਦੀ ਜ਼ਰੂਰਤ ਨਹੀਂ ਹੈ। ਫੇਸਲੈਸ ਕੰਮ ਹੈ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਦੇ ਵਿੱਚ ਤੁਸੀਂ ਘਰੋਂ ਹੀ ਬੈਠ ਕੇ 56 ਯਾਨੀ ਕਿ 56 ਆਨਲਾਈਨ ਸੇਵਾਵਾਂ ਨੇ ਜਿਹੜੀਆਂ, ਉਹਨਾਂ ਦਾ ਲਾਹਾ ਲੈ ਸਕਦੇ ਹੋ। ਕਿਵੇਂ ਦੇਖਦੇ ਹੋ, ਕਿਉਂਕਿ ਜੇ ਇਹਨਾਂ 56 ਸੇਵਾਵਾਂ ਦਾ ਲਾਹਾ ਲੈਣ ਦੇ ਲਈ ਆਨਲਾਈਨ ਸਿਸਟਮ ਸ਼ੁਰੂ ਕੀਤਾ ਗਿਆ ਹੈ, ਦਫ਼ਤਰ ਨੂੰ ਤਾਲਾ ਲਾ ਦਿੱਤਾ ਗਿਆ, ਸੀਐਮ ਮਾਨ ਹੋਣਾਂ ਨੇ ਖੁਦ ਤਾਲਾ ਲਾਇਆ ਹੈ। ਬੇਰੁਜ਼ਗਾਰ ਉਹ ਕਹਿੰਦੇ ਕਿ ਅਸੀਂ ਹੋਣ ਨਹੀਂ ਦੇਵਾਂਗੇ ਨਾ ਜਿਹੜੇ ਉੱਥੇ ਬੈਠੇ ਹੋਏ ਲੋਕ ਕੰਮ ਕਰਦੇ ਨੇ, ਜਿਹੜੇ ਉੱਥੇ ਵਰਕਰ ਨੇ। ਕਿਵੇਂ ਦੇਖਦੇ ਹੋ ਇਸ ਸਕੀਮ ਨੂੰ ਢਿੱਲੋਂ ਸਾਹਿਬ ਇਸ ਸਮੇਂ?
ਦੇਖੋ, ਹਰ ਰੋਜ਼ ਕੋਈ ਨਾ ਕੋਈ ਨਵਾਂ ਇਸ ਤਰ੍ਹਾਂ ਦਾ ਪ੍ਰੋਜੈਕਟ ਮੁੱਖ ਮੰਤਰੀ ਮਾਨ, ਉਹਨਾਂ ਦਾ ਸਿਆਸੀ ਗੁਰੂ ਅਰਵਿੰਦ ਕੇਜਰੀਵਾਲ ਦੱਸਦਾ ਹੈ। ਇਸ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀਗਾ ਕਿ ਤਹਿਸੀਲਦਾਰ ਦਫ਼ਤਰ ਦੇ ਵਿੱਚੋਂ ਸੇਵਾਵਾਂ ਜਿਹੜੀਆਂ ਨੇ ਸਾਰੀਆਂ ਉਹ ਆਨਲਾਈਨ ਕਰ ਦਿੱਤੀਆਂ ਗਈਆਂ ਨੇ। ਜੀ ਸਦਕੇ ਕਰੋ ਜਿੰਨੀਆਂ ਮਰਜ਼ੀ। ਤੇ ਇਹ ਜਿਹੜੀਆਂ ਆਰਟੀਓ ਦਫ਼ਤਰ ਦੇ ਨਾਲ ਸੰਬੰਧਿਤ ਨੇ, ਇਹ ਸਾਰੀਆਂ ਦੀਆਂ ਸਾਰੀਆਂ ਕਹਿੰਦੇ ਆਨਲਾਈਨ ਕਰ ਦਿੱਤੀਆਂ ਗਈਆਂ ਨੇ। ਫੇਸਲੈਸ 56, ਤੁਹਾਨੂੰ ਜਾਣ ਦੀ ਜ਼ਰੂਰਤ ਨਹੀਂ ਪੈਣੀ। ਇੱਕ ਪੁਰਾਣੀ ਕਹਾਵਤ ਹੈ ਪ੍ਰਭ ਸਿੱਧੂ ਜੀ ਕਿ ਰਾਹ ਪਏ ਜਾਣਗੇ ਜਾਂ ਵਾਹ ਪਏ ਜਾਣਗੇ। ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਨਾ ਥਿਓਰੈਟੀਕਲ ਕਰਨੀਆਂ ਬਹੁਤ ਸੌਖੀਆਂ ਨੇ, ਬਹੁਤ ਜਦੋਂ ਆਪਾਂ ਉਹਨਾਂ ਨੂੰ ਪ੍ਰੈਕਟੀਕਲ ਦੇ ਵਿੱਚ ਜਾਂਦੇ ਆ ਤਾਂ ਜਿਹੜਾ ਲਾਇਸੈਂਸ ਹੈ ਉਹ ਪੜ੍ਹੇ ਲਿਖੇ ਦਾ ਵੀ ਬਣਨਾ, ਅਨਪੜ੍ਹ ਦਾ ਵੀ ਬਣਨਾ, ਦੂਜੇ ਦਾ, ਤੀਜੇ ਦਾ, ਚੌਥੇ ਦਾ, ਪੰਜਵੇਂ ਦਾ,
ਬਿਲਕੁਲ
ਉਹਨਾਂ ਸਾਰਿਆਂ ਦਾ ਬਣਨਾ ਹੈ।
ਉਹ ਜਿਹੜਾ ਲਾਇਸੈਂਸ ਜਦੋਂ ਬਣੇਗਾ ਤਾਂ ਤੁਹਾਡਾ ਕਿਹੜੇ ਸਿਸਟਮ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਇਹ ਸਾਰਾ, ਅਸੀਂ ਵਧਾਈ ਦਿੰਦੇ ਹਾਂ ਕਿ ਜੇ ਇਹ ਹੋ ਜਾਵੇ, ਇਹ ਸਾਰਾ ਕੁਝ ਸੱਚ ਹੋਵੇ, ਤਾਂ ਇੱਕ ਨਵਾਂ ਰੈਵੋਲੂਸ਼ਨ ਆਪਾਂ ਕਹਿ ਸਕਦੇ ਹਾਂ।
ਹੂੰ
ਮੈਂ ਇੱਕ ਗੱਲ ਕਹਿ ਸਕਦਾ ਕਿ ਜਿਹੜਾ ਰੈਵੋਲੂਸ਼ਨ, ਇਹ ਜਾਗਰੂਕਤਾ, ਇਹ ਸਾਰਾ ਕੁਝ ਪਾਸਪੋਰਟ ਦੇ ਵਿੱਚ ਆਇਆ ਹੈ, ਟਾਟਾ ਸੇਵਾਵਾਂ ਦੇ ਰਹੀ ਹੈ, ਉਹਦਾ ਹੋਰ ਨਹੀਂ ਦੇਖਣ 'ਚ ਕਿਤੇ ਮਿਲਦਾ।
ਬਿਲਕੁਲ।
ਜਿਹੜਾ ਪਾਸਪੋਰਟ ਪਹਿਲਾਂ 3-3 ਮਹੀਨਿਆਂ ਦੇ ਵਿੱਚ ਮਸਾਂ ਆਉਂਦਾ ਸੀ,
ਹੂੰ
ਉਹ ਪਾਸਪੋਰਟ 15 ਤੋਂ 20 ਦਿਨਾਂ ਦੇ ਵਿੱਚ ਤੁਹਾਡੇ ਘਰ ਪਹੁੰਚ ਜਾਂਦਾ।
ਆ ਜਾਂਦਾ, ਬਿਲਕੁਲ ਜੀ।
ਜੇ ਤੁਸੀਂ ਨਵਿਆਉਣ ਯੋਗ ਕਰਦੇ ਹੋ, ਨਿਊ ਕਰਦੇ ਹੋ, ਤਾਂ ਵੱਧ ਤੋਂ ਵੱਧ 10 ਦਿਨ।
ਹੂੰ
ਮੈਨੂੰ ਯਾਦ ਹੈ ਕਿ ਹਰਮੰਦਰ ਜੀ ਨੇ ਫਾਰਮ ਭਰਿਆ, ਕਹਿੰਦੇ ਪਟਿਆਲੇ ਤੋਂ ਕਰਾ ਦਈਏ, ਮੈਂ ਕਰਾ ਦਿਓ। 1 ਅਕਤੂਬਰ ਨੂੰ ਫੋਟੋ ਖਿਚਾਈ, 11 ਨੂੰ ਪਾਸਪੋਰਟ ਘਰੇ ਪਹੁੰਚ ਗਿਆ।
ਬਿਲਕੁਲ
ਔਰ ਉਹ ਨਾਲ ਨਾਲ ਤੁਹਾਨੂੰ ਦੱਸੀ ਜਾਂਦੇ ਨੇ ਕਿ ਤੁਹਾਡਾ ਪਾਸਪੋਰਟ ਬਣ ਗਿਆ, ਸਪੀਡ ਪੋਸਟ ਦੇ ਉੱਤੇ ਪਾਤਾ। ਤੇ ਫਿਰ ਜਿਹੜੀਆਂ ਚੀਜ਼ਾਂ ਪਹਿਲਾਂ ਇੱਥੇ ਸਰਗਰਮੀ ਨਾਲ ਵਧੀਆ ਤਰੀਕੇ ਨਾਲ ਚੱਲ ਰਹੀਆਂ ਨੇ ਪ੍ਰੈਕਟੀਕਲ ਦੇ ਵਿੱਚ, ਉਹਨਾਂ ਨੂੰ ਅਪਣਾ ਲੈਣਾ ਚਾਹੀਦਾ।
ਜੀ।
ਹੁਣ ਜਿਹੜੀ ਗੱਲ ਅੱਜ ਮੁੱਖ ਮੰਤਰੀ ਹੋਰਾਂ ਨੇ ਕਿਹਾ ਕਿ ਸਾਰੇ ਦਾ ਸਾਰਾ ਸਿਸਟਮ ਹੈ ਜਿਹੜਾ ਪੜ੍ਹਿਆ ਲਿਖਿਆ ਬਣ ਗਿਆ,
ਹੂੰ
ਪਿੰਡਾਂ ਦੇ ਵਿੱਚ ਕਈ ਥਾਵਾਂ ਤੇ ਤਾਂ ਬਿਜਲੀ ਨਹੀਂ ਆਉਂਦੀ, ਤੇ ਉੱਥੇ ਇਹ ਸਿਸਟਮ ਕਿਵੇਂ ਚੱਲੇਗਾ?
ਉਹੀ ਗੱਲ ਨਾ ਢਿੱਲੋਂ ਸਾਹਿਬ, ਪੇਂਡੂ ਖਿੱਤੇ ਦੇ ਲੋਕਾਂ ਨੂੰ ਜਿਨ੍ਹਾਂ ਦੇ ਬੱਚੇ ਬਾਹਰ ਚਲੇ ਗਏ, ਕੋਈ ਇੱਥੇ ਹੈ ਨਹੀਂ ਹੈ, ਉਹਨਾਂ ਲਈ ਤਾਂ ਬੜਾ ਮੁਸ਼ਕਲ ਹੈ ਇਹ ਕੰਮ, ਕਿੱਦਾਂ ਪੋਸੀਬਲ ਹੈ?
ਮੈਂ ਉਹੀ ਕਹਿ ਰਿਹਾ ਨਾ, ਇਹ ਸ਼ੁਰੂਆਤ ਕਰਤੀ ਹੈ ਜਿਵੇਂ ਉਹ ਕਹਿ ਰਹੇ ਨੇ। ਮੈਂ ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਮੈਂ ਉਹ ਗੱਲ ਕਰਦਾ ਕਿ ਆਪਾਂ ਉਹਨੂੰ ਹੂਬਹੂ ਸੱਚ ਮੰਨ ਲਈਏ। ਜੇ ਉਹ ਸਾਰਾ ਕੁਝ ਇਸੇ ਤਰੀਕੇ ਨਾਲ ਸੱਚ ਹੈ ਤੇ ਫਿਰ ਤਾਂ ਬਹੁਤ ਵੱਡਾ ਰੈਵੋਲੂਸ਼ਨ ਇੱਥੇ ਆ ਗਿਆ।
ਪਰ ਮੈਨੂੰ ਲੱਗਦਾ ਢਿੱਲੋਂ ਸਾਹਿਬ ਇੱਥੇ ਨਾ ਤਾਲਾ ਲਾਉਣਾ ਨਹੀਂ ਸੀ ਬਣਦਾ, ਜਿਹੜੇ ਸੇਵਾਵਾਂ ਨਹੀਂ ਲੈ ਸਕਦੇ ਉਹਨਾਂ ਨੂੰ ਦਫ਼ਤਰ ਦੀ ਹਜੇ ਕਾਰਵਾਈ ਤਾਂ ਚੱਲਦੀ ਰੱਖਣੀ ਚਾਹੀਦੀ ਸੀ।
ਬਿਲਕੁਲ, ਉੱਥੇ ਦਫ਼ਤਰ ਦੇ ਵਿੱਚ ਜਿਹੜਾ ਸਟਾਫ ਬੈਠਾ ਉਹਨੂੰ ਕਿੱਥੇ ਲੈ ਕੇ ਜਾਓਗੇ?
ਹੂੰ
ਇੱਥੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਦਤਾਂ ਸਾਨੂੰ ਪੁਰਾਣੀਆਂ ਪਈਆਂ ਵੀਆਂ ਨੇ ਨਾ। ਜੇ ਤੁਸੀਂ ਇਹ ਕਹੋਗੇ ਕਿ ਇੱਕੇ ਦਮ ਸਾਡੀਆਂ ਉਹ ਆਦਤਾਂ ਬਦਲ ਜਾਣਗੀਆਂ, ਮੈਨੂੰ ਨਹੀਂ ਲੱਗਦਾ।
ਜੀ।
ਪਰ ਫਿਰ ਵੀ ਜੇ ਅੱਜ ਵਿਸ਼ਵ ਪੱਧਰ ਦੇ ਉੱਤੇ ਆਧੁਨਿਕਤਾ ਦਾ ਜ਼ਮਾਨਾ ਹੈ, ਅਸੀਂ ਆਧੁਨਿਕਤਾ ਵਾਲੇ ਪਾਸੇ ਜਾ ਰਹੇ ਹਾਂ, ਉਸ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਸਾਨੂੰ ਇਹ ਸਿਸਟਮ ਖੋਲ੍ਹਣੇ ਪੈਣਗੇ।
ਉਹਨਾਂ ਲੋਕਾਂ ਨੂੰ ਵਿਸ਼ੇਸ਼ ਟ੍ਰੇਨਿੰਗਾਂ ਦੇ ਕੇ ਸਿਖਾਉਣਾ ਪਏਗਾ। ਕਿੰਨੇ ਪਰਸੈਂਟ ਲੋਕਾਂ ਨੂੰ ਪਿੰਡਾਂ ਦੇ ਵਿੱਚ, ਤੁਸੀਂ ਅਨਪੜ੍ਹਤਾ ਛੱਡੋ, ਪੜ੍ਹੇ ਲਿਖੇ ਬੰਦੇ ਕਿੰਨੇ ਕੁ ਸੇਵਾਵਾਂ ਆਪੇ ਕਰ ਲੈਂਦੇ ਨੇ?
ਬਿਲਕੁਲ।
ਹਾਂ, ਹੁਣ ਵੀ ਤਾਂ ਆਪਾਂ ਬਹੁਤ ਸਾਰੀਆਂ ਚੀਜ਼ਾਂ ਕਰਦੇ ਆ ਨਾ, ਤੇ ਸਹਾਰਾ ਫੇਰ ਜਾ ਕੇ ਪੀਸੂ ਵਾਲੇ ਦਾ ਲੈਣਾ ਪੈਂਦਾ, ਕੰਪਿਊਟਰ ਵਾਲੇ ਦਾ ਲੈਣਾ ਪੈਂਦਾ ਕਿ ਭਾਈ ਮੇਰਾ ਫਾਰਮ ਹੀ ਭਰ ਦੇ। ਕਿੰਨੇ ਬੰਦਿਆਂ ਨੂੰ ਉਹਨਾਂ ਚੀਜ਼ਾਂ ਬਾਰੇ ਪਤਾ ਹੈ? ਕਿੰਨੇ ਬੰਦਿਆਂ ਨੂੰ ਉਹਦੀ ਜਾਗਰੂਕਤਾ ਪਤਾ ਹੈ? ਇਹਦੇ ਨਾਲ ਆਪਣਾ ਪ੍ਰਭਜੋਤ, ਮੈਨੂੰ ਇਉਂ ਲੱਗਦਾ ਇਹਨਾਂ ਨੂੰ ਜੇ ਇਹ ਚੀਜ਼ਾਂ ਨੂੰ ਇਹਨਾਂ ਨੇ ਕਾਮਯਾਬੀ ਨਾਲ ਲਾਗੂ ਕਰਨਾ ਹੈ ਤਾਂ ਇਹ ਸਾਡੇ ਸਕੂਲਾਂ 'ਚ ਸਬਜੈਕਟ ਬਣਾ ਕੇ ਸ਼ੁਰੂ ਕਰਨੇ ਚਾਹੀਦੇ ਹੈ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਆਹ ਤਰੀਕਾ, ਜਿਵੇਂ ਹੁਣ ਆਪਣੇ ਟ੍ਰੈਫਿਕ ਨਿਯਮ ਨੇ, ਟ੍ਰੈਫਿਕ ਨਿਯਮ ਮੈਨੂੰ ਯਾਦ ਆ ਕਿ 2006 ਦੇ ਵਿੱਚ ਮੀਟਿੰਗ ਹੋਈ, ਅੱਜ ਤੱਕ 19 ਸਾਲ ਲੰਘ ਗਏ,
ਹੂੰ ਜੀ। ਹੂੰ
ਉਹ ਮੀਟਿੰਗ ਲਾਗੂ ਨਹੀਂ ਹੋ ਸਕੀ।
ਜੀ।
ਸੋ ਜਿਹੜੀਆਂ ਚੀਜ਼ਾਂ ਇੱਥੇ ਅਜੇ ਬਹੁਤ ਚਿਰ ਪੁਰਾਣਾ, ਠੀਕ ਹੈ, ਆਧੁਨਿਕਤਾ ਆ ਰਹੀ ਹੈ, ਲਿਆਉਣੀ ਚਾਹੀਦੀ ਹੈ। ਮੈਂ ਜਿਵੇਂ ਪਹਿਲਾਂ ਕਿਹਾ ਕਿ ਸਾਨੂੰ ਕੋਈ ਕਿੰਤੂ ਨਹੀਂ ਕਰਨਾ ਚਾਹੀਦਾ, ਪਰ ਇਹਦੇ ਜਿਹੜੇ ਡਰਾਬੈਕ ਨੇ ਉਹਨਾਂ ਨੂੰ ਵੀ ਸੋਚਣਾ ਚਾਹੀਦਾ।
ਜੀ ਬਿਲਕੁਲ। ਚਲੋ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਕਰਾਂਗੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ। ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਇੱਕ ਤੰਜ ਕੱਸਿਆ ਜਿਹੜੇ ਹੁਣ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹ ਕਹਿੰਦੇ ਕਿ ਪਹਿਲੀ ਵਾਰ ਇਤਿਹਾਸ ਦੇ ਵਿੱਚ, ਪਹਿਲਾਂ ਤਾਂ ਇਹ ਹੋਇਆ ਵੀ ਦੋ ਵਾਰੀ ਦਸਤਾਰਬੰਦੀ ਹੋਈ ਹੋਵੇ, ਤੇ ਪਹਿਲੀ ਵਾਰੀ ਇਹ ਹੋਇਆ ਵੀ ਕਿਸ਼ਤਾਂ ਦੇ ਵਿੱਚ ਕਿਸੇ ਨੂੰ ਜਥੇਦਾਰ ਥਾਪਿਆ ਗਿਆ ਹੋਵੇ। ਸਿਆਸੀ ਪੱਖ ਤੋਂ ਵੀ ਇਸ ਦੇ ਮਾਇਨੇ ਨੇ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਪੂਰੀ ਤਰ੍ਹਾਂ ਸਰਗਰਮ ਨੇ। ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਦੇਖੋ, ਤੁਹਾਨੂੰ ਪਤਾ ਹੋਣਾ ਕਿ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਕਾਰਜਕਾਰੀ ਜਥੇਦਾਰ ਸਨ ਅਕਾਲ ਤਖਤ ਸਾਹਿਬ ਦੇ। ਮਸਲਾ ਪਿਆ 2 ਦਸੰਬਰ ਦਾ, ਜਿਹੜੇ ਹੁਕਮਨਾਮੇ ਜਾਰੀ ਹੋਏ। ਉਸ ਤੋਂ ਬਾਅਦ ਪ੍ਰਭ ਇਹਨਾਂ ਨੇ ਕਿਹਾ ਕੀ ਸੀਗਾ? ਉਹ ਜਥੇਦਾਰ ਜਿਹੜੇ ਕੰਮ ਕਰ ਰਹੇ ਸੀ, ਕਹਿੰਦੇ ਜਥੇਦਾਰ ਤਾਂ ਯੋਗ ਹੀ ਨਹੀਂ। ਉਹਨਾਂ ਦੇ ਵਿੱਚੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੌਣ ਸੀ? ਗਿਆਨੀ ਰਘਬੀਰ ਸਿੰਘ।
ਰਘਬੀਰ ਸਿੰਘ ਜੀ।
ਤੇ ਅੱਜ ਗਿਆਨੀ ਰਘਬੀਰ ਸਿੰਘ ਕਿੱਥੇ ਨੇ? ਹੈੱਡ ਗ੍ਰੰਥੀ ਦਰਬਾਰ ਸਾਹਿਬ।
ਹੂੰ
ਜਿਹੜਾ ਬੰਦਾ ਅਕਾਲ ਤਖਤ ਸਾਹਿਬ ਦੇ ਯੋਗ ਨਹੀਂ ਤੇ ਉਹ ਪੋਸਟ ਜਿਹੜੀ ਬਾਬਾ ਬੁੱਢਾ ਜੀ ਵਾਲੀ ਹੈ, ਕੀ ਉਹ ਬੰਦਾ ਉਹ ਪੋਸਟ ਦੇ ਯੋਗ ਹੈ?
ਇੱਕ ਤੋਂ ਇੱਕ ਕੰਟਰੀਵਰਸੀ ਪਾਈ ਜਾਂਦੇ ਆ, ਕੰਟਰੀਵਰਸੀ ਜਿਹੜੀ ਵੀ ਆ ਜਿੰਨੀ ਇਹਨਾਂ ਨੇ। ਜੇ ਦੇਖੋ ਦੋ ਗੱਲਾਂ ਨੇ, 10 ਮਾਰਚ ਸਵੇਰੇ 2:45 ਵਜੇ ਗੜਗੱਜ ਸਾਹਿਬ ਦੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਦਸਤਾਰਬੰਦੀ ਕਰਤੀ, ਜਦੋਂ ਅਜੇ ਗੁਰੂ ਘਰ ਦੇ ਕਬਾੜ ਵੀ ਨਹੀਂ ਸੀ ਖੁੱਲੇ। ਹੁਣ ਤੁਸੀਂ ਵੀ ਦੱਸੋ, ਕਾਫੀ ਪੜ੍ਹੇ ਲਿਖੇ ਹੋ, ਕਿ ਜਾਂ ਤਾਂ ਗੜਗੱਜ ਸਾਹਿਬ ਦੀ 10 ਮਾਰਚ ਵਾਲੀ ਜਿਹੜੀ ਜਥੇਦਾਰੀ ਸੀ ਦਸਤਾਰਬੰਦੀ, ਉਹ ਗਲਤ ਆ ਜਾਂ ਹੁਣ ਗਲਤ ਆ?
ਬਿਲਕੁਲ।
ਕਈ ਸੱਜਣਾਂ ਨੇ ਇਦੂੰ ਗਾਹਾਂ ਕਰਤਾ। ਇਹਨਾਂ ਨੇ ਕਿਹਾ ਸੀ ਕਿ ਬਹੁਤ ਸਾਰੀਆਂ ਜਥੇਬੰਦੀਆਂ ਉਹ ਇਸ ਵਾਰ ਮਨਾ ਲਈਆਂ ਨੇ, ਉਹ ਆ ਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਦਸਤਾਰਾਂ ਭੇਟ ਕਰਨਗੀਆਂ। ਕਿਹੜੇ ਆਏ? ਇੱਕ ਨਿਹੰਗ ਜਥੇਬੰਦੀਆਂ ਹੀ ਆਈਆਂ। ਇਹਨਾਂ ਦੇ ਮੁਕਾਬਲੇ ਜਿਹੜੀ ਸਭ ਤੋਂ ਵੱਡੀ ਜਥੇਬੰਦੀ ਹੈ ਦਮਦਮੀ ਟਕਸਾਲ, ਉਹ ਦਮਦਮੀ ਟਕਸਾਲ ਜਿਹਦੇ ਭਾਵੇਂ ਅੱਜ ਹਰਨਾਮ ਸਿੰਘ ਧੁੰਮਾ ਮੁਖੀ ਨੇ, ਇਸ ਤੋਂ ਪਹਿਲਾਂ ਗਿਆਨੀ ਕਰਤਾਰ ਸਿੰਘ ਉਹਦੇ ਮੁਖੀ ਰਹਿ ਚੁੱਕੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮੁਖੀ ਰਹਿ ਚੁੱਕੇ ਨੇ। ਉਹ ਜਥੇਬੰਦੀਆਂ ਦਾ ਨੁਮਾਇੰਦਾ ਤਾਂ ਕੋਈ ਆਇਆ ਨਾ। ਕਹਿੰਦੇ ਆ ਕਿ ਗੁਰੂ ਨਾਨਕ ਦੇਵ ਦੀ ਕੁਲ ਦੇ ਵਿੱਚੋਂ ਬਾਬਾ ਸਰਬਜੀਤ ਜੋਤ ਸਿੰਘ ਬੇਦੀ ਉਹ 17ਵੀਂ ਪੀੜ੍ਹੀ ਚੋਂ ਆਏ, ਉਹ ਵੀ ਨਹੀਂ ਗਏ। ਕਿੰਨੀਆਂ ਹੀ ਤਮਾਮ ਜਥੇਬੰਦੀਆਂ ਜਿਨ੍ਹਾਂ ਦਾ ਆਪਾਂ ਨਾਂ ਗਿਣਾ ਸਕਦੇ ਹਾਂ, ਉਹ ਗਏ ਨਹੀਂ। ਇਹਦਾ ਮਤਲਬ ਜੇ ਕੱਲ੍ਹ ਨੂੰ ਉਹ ਜਥੇਬੰਦੀਆਂ ਆ ਕੇ ਕਹਿ ਦੇਣ ਲਓ ਜੀ ਜਥੇਦਾਰ ਸਾਹਿਬ ਨੂੰ ਅਸੀਂ ਦਸਤਾਰ ਦੇਣ ਨੂੰ ਤਿਆਰ ਹਾਂ, ਤੇ ਫਿਰ ਤੀਜੀ ਵਾਰ ਕਰੋਗੇ,
ਫਿਰ ਦੁਬਾਰਾ ਵੱਢ ਲੋਗੇ। ਹੂੰ
ਸੋ ਕਦੇ ਦੇਖਿਓ ਪ੍ਰਭ, ਜਦੋਂ ਪੋਪ ਦੀ ਨਿਯੁਕਤੀ ਹੁੰਦੀ ਹੈ ਮੁਸਲਮ ਭਾਈਚਾਰੇ ਦੇ ਵਿੱਚ, ਉਹਨਾਂ ਦੇ ਮੁਖੀ ਦੀ ਨਿਯੁਕਤੀ ਹੁੰਦੀ ਹੈ, ਤੇ ਕਦੇ ਦੇਖਿਆ ਕਿ ਕਿੰਨਾ ਕਿੰਨਾ ਇਕੱਠ ਹੁੰਦਾ, ਕਿਵੇਂ ਕਿਵੇਂ ਉਹਨਾਂ ਨੂੰ ਸੱਦਿਆ ਜਾਂਦਾ, ਬੁਲਾਇਆ ਜਾਂਦਾ ਹੈ, ਤੇ ਉਹਨਾਂ ਦੇ ਕਿਵੇਂ ਤੇ ਇਸ ਕੌਮ ਦਾ ਸਰਬਉੱਚ ਹਸਤੀਆਂ
ਜੀ।
ਇੱਕ ਜਥੇਦਾਰ ਤਾਂ ਇਹੋ ਜਿਹਾ ਜਿਹਦੇ ਉੱਤੇ ਸ਼੍ਰੋਮਣੀ ਕਮੇਟੀ ਨੇ ਕਈ ਵਾਰੀ ਸ਼ਿਕਾਇਤਾਂ ਦਰਜ ਕਰਾਈਆਂ ਸੀ।
ਤੇ ਉਹ ਜਿਹੜਾ ਇਹ ਸਾਰਾ ਮਾਮਲਾ ਆਉਂਦਾ ਪ੍ਰਭਜੋਤ ਉਹ ਮਾਮਲੇ ਦੇ ਵਿੱਚ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਜਿਹੜੇ ਦੂਜੇ ਹੈ ਇਹ ਵਿਸ਼ਵ ਪੱਧਰ ਦੇ ਉੱਤੇ ਅਜੇ ਤੱਕ ਇਹਨਾਂ ਦੀ ਕੋਈ ਨਿਯੁਕਤੀ, ਇਹਨਾਂ ਦੀ ਕੋਈ ਸੇਵਾ ਮੁਕਤੀ ਦਾ ਵਿਧੀ ਵਿਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ
ਜੀ, ਨਹੀਂ ਸਕੀ। ਜੀ, ਅੱਗੇ ਗੱਲ ਡੀਆਈਜੀ ਭੁੱਲਰ ਦੀ ਕਰਾਂਗੇ। ਢਿੱਲੋਂ ਸਾਹਿਬ, ਡੀਆਈਜੀ ਭੁੱਲਰ ਦੀਆਂ ਮੁਸ਼ਕਲਾਂ ਹੋਰ ਵੱਧ ਚੁੱਕੀਆਂ ਨੇ, ਵੱਧ ਚੁੱਕੀਆਂ ਇਸ ਕਰਕੇ ਨੇ ਕਿਉਂਕਿ ਉਹਨਾਂ ਦੇ ਸਾਥੀ ਨੇ ਜਿਹੜੇ ਕ੍ਰਿਸ਼ਨੂ, ਉਹ ਫਿਲਹਾਲ ਰਿਮਾਂਡ ਦੇ ਵਿੱਚ ਪਹੁੰਚ ਚੁੱਕੇ ਨੇ, 9 ਦਿਨਾਂ ਦੀ ਰਿਮਾਂਡ ਆ ਉਹਨਾਂ ਦੀ। ਹੁਣ ਸਵਾਲ ਇਹ ਕਹਿੰਦੇ ਕਿ ਕ੍ਰਿਸ਼ਨੂ ਕੋਲੋਂ ਇੱਕ ਅਜਿਹੀ ਡਾਇਰੀ ਮਿਲੀ ਹੈ, ਉਸ ਡਾਇਰੀ ਦੇ ਵਿੱਚ ਬੜਾ ਕੁਛ ਹੈ। ਕਹਿੰਦੇ ਉਸ ਡਾਇਰੀ ਦੇ ਵਿੱਚ 20 ਅਜਿਹੇ ਸੀਨੀਅਰ ਅਧਿਕਾਰੀਆਂ ਦੇ ਨਾਮ, ਉਹਨਾਂ ਦੇ ਵੇਰਵੇ, ਉਹਨਾਂ ਦੇ ਬੈਂਕ ਅਕਾਊਂਟ ਨੇ ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤਿਆਂ ਨੂੰ ਬਿਪਤਾ ਖੜੀ ਕਰ ਸਕਦੇ ਨੇ। ਜੀ
ਦੇਖੋ, ਜਿਹੜੇ ਇਸ ਤਰ੍ਹਾਂ ਦੇ ਬੰਦੇ ਹੁੰਦੇ ਆ ਨਾ, ਇਹ ਕ੍ਰਿਸ਼ਨੂ ਹੋਵੇ ਜਾਂ ਕੋਈ ਹੋਰ ਹੋਵੇ, ਇਹ ਲਾਲ ਡਾਇਰੀਆਂ ਦੇ ਬੜੇ ਪੰਗੇ ਨੇ। ਇੱਕ ਲਾਲ ਡਾਇਰੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਚੱਕੀ ਫਿਰਦਾ। ਉਹ ਕਹਿੰਦਾ ਮੈਂ ਬੜੇ ਵੇਰਵੇ ਦਰਜ ਕੀਤੇ ਵੀ ਨੇ ਲਾਲ ਡਾਇਰੀ 'ਚ, ਦੇਖਿਓ ਸਹੀ ਜੇ ਸਰਕਾਰ ਸਾਡੀ ਆ ਗਈ ਤੇ ਮੈਂ ਤਾਂ ਪੂਛ ਚੁਕਾ ਦੂੰ ਬਹੁਤਿਆਂ ਦੀ। ਕ੍ਰਿਸ਼ਨੂ ਉਹ ਮਿਡਲਮੈਨ ਹੈ। ਤੁਸੀਂ ਕਦੇ ਦੇਖਿਆ ਹੋਣਾ, ਬਹੁਤ ਸਾਰੇ ਅਧਿਕਾਰੀਆਂ ਦੇ ਕੋਲ ਇਸ ਤਰ੍ਹਾਂ ਦੇ ਬੰਦੇ ਹੁੰਦੇ ਨੇ ਜਿਹੜੇ ਉਹਨਾਂ ਦੇ ਕੰਮ ਧੰਦੇ ਨੇਤਾ ਪ੍ਰਤੀ ਵਾਲੇ ਕਰਦੇ ਆ। ਕਈ ਵਾਰ ਘਰ ਦੇ ਮਾਲਕ ਨੂੰ ਨਹੀਂ ਪਤਾ ਹੁੰਦਾ। ਔਰ ਤੁਸੀਂ ਕਦੇ ਵੱਡੇ ਘਰਾਂ ਦੇ ਵਿੱਚ ਜਾ ਕੇ ਦੇਖਿਓ, ਜਿਹੜੇ ਉਹਨਾਂ ਦੇ ਸਰਵੈਂਟ ਨੇ ਉਹਨੂੰ ਪੁੱਛਣਗੇ ਕਿ ਫਲਾਨੀ ਚੀਜ਼ ਕਿੱਥੇ ਹੈ, ਉਹ ਬੰਦਾ 1 ਮਿੰਟ 'ਚ ਕੱਢ ਲਿਆਉਂਦਾ ਹੈ, ਜਨਾਬ ਆ ਪਈ ਹੈ। ਸੋ ਸੀਬੀਆਈ ਨੇ ਇਸ ਕ੍ਰਿਸ਼ਨੂ ਦਾ 12 ਦਿਨ ਦਾ ਰਿਮਾਂਡ ਮੰਗਿਆ ਸੀ ਤੇ 9 ਦਿਨ ਦਾ ਮਾਨਯੋਗ ਅਦਾਲਤ ਨੇ ਰਿਮਾਂਡ ਦੇ ਦਿੱਤਾ। ਇੱਕ ਗੱਲ ਮੈਂ ਬੜੀ ਕਲੀਅਰ ਕਰ ਦਿਆਂ, ਇੱਕ ਕੇਸ ਦੇ ਵਿੱਚ ਕਿਸੇ ਵੀ ਵਿਅਕਤੀ ਦਾ ਰਿਮਾਂਡ 14 ਦਿਨ ਤੱਕ ਦਿੱਤਾ
ਹੋ ਸਕਦਾ। ਹਾਂਜੀ,
ਇਹ 9 ਦਿਨ ਦਾ ਦਿੱਤਾ। ਜੇ ਕੱਲ ਨੂੰ 9 ਦਿਨਾਂ ਬਾਅਦ ਜਾਂਚ ਏਜੰਸੀ ਸੀਬੀਆਈ ਦੀ ਤਸੱਲੀ ਨਾ ਹੋਈ ਤਾਂ ਅਗਲੇ 5 ਦਿਨ ਰਿਮਾਂਡ ਹੋਰ
ਦੁਬਾਰਾ ਮੰਗ ਸਕਦੇ ਨੇ। ਹਾਂਜੀ,
ਇਹ ਮਾਨਯੋਗ ਅਦਾਲਤ ਤੇ ਨਿਰਭਰ ਕਰਦਾ ਕਿ ਰਿਮਾਂਡ ਇੱਕੇ ਵਾਰ ਦੇਣਾ ਜਾਂ ਟੁੱਟਵਾਂ ਦੇਣਾ। ਆਮ ਤੌਰ ਤੇ ਰਿਮਾਂਡ ਟੁੱਟਵੇਂ ਦਿੱਤੇ ਜਾਂਦੇ ਆ, ਬੜੇ ਥੋੜੇ ਕੇਸ ਹੈ ਜਿਨ੍ਹਾਂ ਦੇ ਵਿੱਚ 14 ਦਿਨ ਦਾ ਰਿਮਾਂਡ ਇਕੱਠਾ ਵੀ ਦਿੱਤਾ ਜਾ ਚੁੱਕਿਆ ਹੈ।
ਜਾਂਦਾ ਜੀ ਜੀ।
ਸੋ ਇਹ ਜਿਹੜਾ ਕ੍ਰਿਸ਼ਨੂ ਹੁਣ ਕੀ ਕੀ ਖੁਲਾਸੇ ਉੱਥੇ ਕਰਦਾ, ਉਹ ਜਿਵੇਂ ਪੁਰਾਣੀ ਇੱਕ ਕਹਾਵਤ ਆ ਵੀ ਨੱਚਾਂ ਮੈਂ ਲੁਧਿਆਣੇ ਮੇਰੀ ਧਮਕ ਜਲੰਧਰ ਪੈਂਦੀ, ਤੇ ਕ੍ਰਿਸ਼ਨੂ ਨੂੰ ਇੰਟਰੋਗੇਟ ਤਾਂ ਕਰਨਗੇ ਸੀਬੀਆਈ ਵਾਲੇ, ਉਹਦੀਆਂ ਧੜਕਣਾਂ ਤੇ ਉਹਦੇ ਜਿਹੜੇ ਬਾਕੀ ਕੁਛ ਹੈ ਉਹ ਬਹੁਤ ਸਾਰੇ ਅਧਿਕਾਰੀਆਂ ਦੇ ਨੀਂਦ ਹਰਾਮ ਕਰਨਗੇ ਕਿ ਕ੍ਰਿਸ਼ਨੂ ਕਿਤੇ ਮੇਰਾ ਨਾਂ ਤਾਂ ਨਹੀਂ ਲਾਇਆ ਆ।
ਜੀ ਬਿਲਕੁਲ।
ਉਹ ਦੂਜਾ ਤੇ ਅੱਜ ਕੱਲ੍ਹ ਇੱਕ ਰਿਵਾਜ ਆ ਨਾ ਕਾਨਾ ਫੂਸੀ ਦਾ, ਉਹ ਦੂਜੇ ਨੂੰ ਪੁੱਛਦੇ ਆ ਵੀ ਕੀ ਮੇਰਾ ਪਤਾ ਕਰ ਲਈ, ਕਿਤੇ ਮੇਰੇ ਬਾਰੇ ਤਾਂ ਨਹੀਂ ਕੁਛ ਕਿਹਾ। ਸੋ ਇਹ ਕ੍ਰਿਸ਼ਨੂ ਵਾਲਾ ਜਿਹੜਾ ਮਾਮਲਾ ਹੈਗਾ, ਸ਼ਾਇਦ ਇਹਦੇ ਵਿੱਚ ਇਹਨਾਂ 9 ਦਿਨਾਂ ਦੇ ਵਿੱਚ ਕੁਝ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ, ਜਿਨ੍ਹਾਂ ਦੇ ਜਿਹੜੀਆਂ ਫਿਰ ਉਹ ਪੱਗ ਡੰਡੀਆਂ ਨੇ ਉਹ ਜਾਣਗੀਆਂ ਵੀ ਵੱਡੇ ਘਰਾਂ ਦੇ ਵੱਲ।
ਜੀ ਢਿੱਲੋਂ ਸਾਹਿਬ, ਅੱਗੇ ਜ਼ਿਕਰ ਕਰਾਂਗੇ ਅਨੰਦਪੁਰ ਸਾਹਿਬ ਦਾ। ਅਨੰਦਪੁਰ ਸਾਹਿਬ ਦੇ ਵਿੱਚ ਅੱਜ ਇੱਕ ਗੋਲੀ ਦੀ ਘਟਨਾ ਵਾਪਰੀ ਹੈ।
ਜੀ
ਹੈਰਾਨੀਜਨਕ ਗੱਲ ਇਹ ਹੈ ਕਿ ਬੜੇ ਸੇਫਟੀ ਦੇ ਦਾਅਵੇ ਕਰਨ ਵਾਲੀ ਆਮ ਆਦਮੀ ਪਾਰਟੀ ਦੇ ਹੀ ਇੱਕ ਆਗੂ ਤੇ ਗੋਲੀ ਚੱਲੀ ਹੈ, ਜੋ ਕਿ ਇੱਕ ਵਿਆਹ ਸਮਾਗਮ ਦੇ ਦੌਰਾਨ ਚਲਾਈ ਗਈ ਹੈ। ਨਾਮ ਹੈ ਨਿਤਿਨ ਨੰਦਾ। ਕਿਵੇਂ ਦੇਖਦੇ ਹੋ ਇਹਨਾਂ ਹਾਲਾਤਾਂ ਨੂੰ?
ਦੇਖੋ, ਇੱਕ ਵਿਆਹ ਸਮਾਗਮ ਦੇ ਵਿੱਚ ਇਸ ਨਿਤਿਨ ਨੰਦਾ ਦੇ ਉੱਤੇ ਇਹ ਗੋਲੀ ਚੱਲੀ ਹੈ ਤੇ ਕਿੱਧਰ ਗਏ ਉਹ? ਤੁਸੀਂ ਵਿਆਹ ਪੈਲਸਾਂ ਦੇ ਵਿੱਚ ਕੋਈ ਹਥਿਆਰ ਲੈ ਕੇ ਨਹੀਂ ਜਾ ਸਕਦੇ। ਔਰ ਜੇ ਤੁਸੀਂ ਕਦੇ ਵਿਆਹਾਂ 'ਚ ਜਾਂਦੇ ਆਪਾਂ, ਆਮ ਤੌਰ ਤੇ ਪੈਲਸਾਂ ਦੇ ਬਾਹਰ ਲਿਖ ਕੇ ਵੀ ਲਾਇਆ ਹੁੰਦਾ ਹੈ, ਪਰ ਇਹਦੇ ਬਾਵਜੂਦ ਜੇ ਬੰਦੇ ਸ਼ਰੇਆਮ ਹਥਿਆਰ ਲੈ ਕੇ ਵਿਆਹ ਦੇ ਵਿੱਚ ਦੰਦ ਨਾਉਂਦੇ ਫਿਰਦੇ ਆ ਤੇ ਗੋਲੀ ਚਲਾ ਕੇ ਇੱਕ ਆਮ ਬੰਦੇ ਨੂੰ ਨਹੀਂ, ਇੱਕ ਲੋਕਾਂ ਦੇ ਨੁਮਾਇੰਦੇ ਐਮਐਲਏ ਨੂੰ ਜ਼ਖਮੀ ਕਰ ਦਿੰਦੇ ਆ। ਸਭ ਤੋਂ ਪਹਿਲਾਂ ਉਹਨੂੰ ਮੁੱਢਲੀ ਸਹਾਇਤਾ ਵਾਸਤੇ ਅਨੰਦਪੁਰ ਸਾਹਿਬ ਲਿਜਾਇਆ ਗਿਆ। ਕਹਿੰਦੇ ਆ ਕਿ ਉੱਥੋਂ ਦੇ ਹਸਪਤਾਲ ਨੇ ਉਹਦਾ ਜਵਾਬ ਦੇਤਾ ਕਿ ਸੱਟ ਜ਼ਿਆਦਾ ਹੈ, ਤੁਸੀਂ ਇਹਨੂੰ ਪੀਜੀਆਈ ਜਾਂ ਕਿਸੇ ਹੋਰ ਵੱਡੇ ਹਸਪਤਾਲ ਦੇ ਵਿੱਚ ਲੈ ਜਾਓ।
ਹਾਂਜੀ।
ਹੁਣ ਪਤਾ ਲੱਗਿਆ ਕਿ ਉਹਨਾਂ ਨੂੰ ਵੱਡੇ ਹਸਪਤਾਲ ਦੇ ਵਿੱਚ ਚੰਡੀਗੜ੍ਹ ਵੱਲ ਰੈਫਰ ਕਰਤਾ। ਪਰ ਆ ਜਿਹੜਾ ਘਟਨਾਕ੍ਰਮ ਵਾਪਰਿਆ ਹਥਿਆਰਾਂ ਵਾਲਾ, ਇਹਦੇ ਵਿੱਚ ਪੰਜਾਬ ਪੁਲਿਸ ਦਾ ਮੁਖੀ ਡੀਜੀਪੀ ਕਾਰਜਕਾਰੀ ਦੱਸ ਸਕਦਾ ਕਿ ਐਂ ਦੰਦ ਨਾਉਂਦੇ ਹਥਿਆਰਾਂ ਦੇ ਵਿੱਚ ਕਿਵੇਂ ਤੁਰੇ ਫਿਰਦੇ ਆ?
ਜੀ।
ਕਿੱਥੇ ਆ ਤੁਹਾਡਾ ਜ਼ਿਲ੍ਹਾ ਪੁਲਿਸ ਮੁਖੀ ਰੋਪੜ ਦਾ? ਉੱਥੇ ਹੀ ਡੀਆਈਜੀ ਭੁੱਲਰ ਸਾਹਿਬ ਵੀ ਉੱਥੇ ਹੀ ਸੀ।
ਜੀ ਜੀ ਬਿਲਕੁਲ।
ਤੇ ਅੱਜ ਕੱਲ੍ਹ ਜਿਹੜਾ ਬੜਾ ਚਹੇਤਾ ਅਫਸਰ ਹੈ ਇਹਨਾਂ ਦਾ, ਨਾਨਕ ਸਿੰਘ, ਉੱਥੇ ਜਾ ਪਹੁੰਚਿਆ ਉਹਦੀ ਥਾਂ ਤੇ। ਸੋ ਇਹਦੇ ਬਾਰੇ ਜਵਾਬ ਦੇ ਵਿੱਚ ਜਿਹੜਾ ਪੁਲਿਸ ਮਹਿਕਮਾ, ਇਹ ਉਹਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਹੁੰਦੇ ਆ ਕਿ ਜੇ ਦੰਦ ਨਾਉਂਦੇ ਪਾਬੰਦੀਆਂ ਦੇ ਬਾਵਜੂਦ ਮੈਰਿਜ ਪੈਲਸਾਂ ਦੇ ਵਿੱਚ ਲੋਕ ਇਸ ਤਰ੍ਹਾਂ ਹਥਿਆਰ ਚੱਕ ਕੇ ਬੰਦਿਆਂ ਦੇ ਉੱਤੇ ਜਾਨਲੇਵੇ ਹਮਲੇ ਕਰਦੇ।
ਜੀ ਢਿੱਲੋਂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਕਰਾਂਗੇ ਕਿ ਆਪਾਂ ਅਕਸਰ ਦੇਖਿਆ ਕਿ ਦੀਵਾਲੀ ਤੱਕ ਹਾਲਾਤ ਬੜੇ ਖਰਾਬ ਹੋ ਜਾਂਦੇ ਨੇ, ਪੋਲਿਊਸ਼ਨ ਬਹੁਤ ਹੋ ਜਾਂਦਾ ਹੈ, ਸਾਹ ਲੈਣਾ ਮੁਸ਼ਕਲ ਹੋ ਜਾਂਦਾ ਹੈ, ਪਰ ਇਸ ਵਾਰ ਦੀਵਾਲੀ ਤੱਕ ਕਾਫੀ ਠੀਕ ਰਿਹਾ ਕੰਪੈਰੀਟਿਵਲੀ। ਇਸ ਵਾਰ ਉਨੀ ਹਾਲਤ ਮਾੜੀ ਨਹੀਂ ਹੋਈ, ਪਰ ਹੁਣ ਹੈ ਜਿਹੜੀ ਉਹ ਕੰਮ ਖਿੱਚ ਦਿੱਤਾ ਗਿਆ। ਹੁਣ ਪਰਾਲੀਆਂ ਨੂੰ ਅੱਗਾਂ ਲੱਗਣੀਆਂ ਸ਼ੁਰੂ ਹੋ ਗਈਆਂ। ਇੱਕ ਵਾਰੀ ਫਿਰ ਤੋਂ ਪੰਜਾਬ ਨੇ ਬਾਜੀ ਮਾਰ ਲਈ ਹੈ, ਸਭ ਤੋਂ ਵੱਧ ਮਾਮਲੇ ਆ ਰਹੇ ਨੇ। ਤਰਨਤਾਰਨ ਜ਼ਿਲ੍ਹਾ ਹੈ ਜਿੱਥੇ ਕਿ ਚੋਣ ਹੋਣੀ ਹੈ, ਸਭ ਤੋਂ ਵੱਧ ਸਟ੍ਰਿਕਟਨੈਸ ਹੈ, ਉੱਥੇ ਸੁਰੱਖਿਆ ਬਹੁਤ ਹੈ, ਉੱਥੇ ਸਭ ਤੋਂ ਵੱਧ ਮਾਮਲੇ ਸਾਹਮਣੇ ਆ ਰਹੇ ਨੇ ਇਸ ਸਮੇਂ।
ਸੁਰੱਖਿਆ ਨੂੰ ਤੁਸੀਂ ਕੀ ਕਰੋਗੇ ਜੇ ਉਹਨਾਂ ਨੂੰ ਇਹ ਕਹਿ ਦਿੱਤਾ ਕਿ ਤੁਸੀਂ ਦੇਖਣੇ ਹੀ ਨਹੀਂ, ਕਿਉਂਕਿ ਉੱਥੇ ਚੋਣ ਹੋ ਰਹੀ ਹੈ ਔਰ ਸਾਡੇ ਲੋਕ ਵੀ ਇਸ ਗੱਲ ਦੇ ਵਿੱਚ ਨੇ। ਚਲੋ ਗਾਹਾਂ ਨੂੰ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਆਉਣੀ ਹੈ, ਐਤਕੀਂ ਤਾਂ ਮਸਾਂ ਫਸੇ ਨੇ। ਇੱਕ ਤੁਸੀਂ ਕੁੱਲ ਮਿਲਾ ਕੇ ਦੇਖੋ, ਹਾਲਾਂਕਿ ਸਰਕਾਰ ਦਾ ਦਾਅਵਾ ਸੀ ਅਸੀਂ ਝੋਨੇ ਦੀ ਲੁਆਈ ਐਡਵਾਂਸ ਕਰਤੀ ਹੈ। ਪਹਿਲਾਂ ਆਮ ਤੌਰ ਤੇ 15 ਕੁ ਜੂਨ, ਇਸ ਵਾਰ ਤਾਂ ਇਹਨਾਂ ਨੇ ਜੂਨ ਦੇ ਪਹਿਲੇ ਹਫ਼ਤੇ ਤੋਂ ਸ਼ੁਰੂ ਕਰਾਤਾ ਸੀ ਤੇ ਮਾਰਕੀਟ ਦੇ ਵਿੱਚ ਵੀ ਉਸੇ ਹਿਸਾਬ ਨਾਲ ਪਹਿਲਾਂ ਆ ਗਿਆ। ਪਰ ਜਿਹੜਾ ਝੋਨੇ ਦੀ ਸਿੱਲ 17% ਮੰਨੀ ਜਾਂਦੀ ਹੈ, ਉਹ ਸਿੱਲ ਤਾਂ 17 ਆ ਨਹੀਂ ਰਹੀ। ਹੁਣ ਤਾਂ ਪਿਛਲੇ 2-3 ਦਿਨਾਂ ਤੋਂ ਮੌਸਮ ਦੇ ਵਿੱਚ ਵੀ ਤਬਦੀਲੀ ਆ ਗਈ ਹੈ, ਤਾਪਮਾਨ 'ਚ ਗਿਰਾਵਟ ਆਈ ਹੈ ਔਰ ਜਿੱਥੇ ਜਿੱਥੇ ਮੰਡੀਆਂ ਦੇ ਵਿੱਚ ਆਪਾਂ ਪਤਾ ਕਰਦੇ ਹਾਂ ਉੱਥੇ 17% ਸਿੱਲ ਤਾਂ ਆ ਨਹੀਂ ਰਹੀ, ਜਿਹਦੇ ਕਰਕੇ ਕਿਸਾਨਾਂ ਨੂੰ ਆਪਣਾ ਝੋਨਾ ਮੰਡੀਆਂ 'ਚ ਖਿਲਾਰ ਕੇ ਪਹਿਲਾਂ ਉਹਨੂੰ 17% ਤੇ ਲਿਆਉਣਾ ਪੈਂਦਾ, ਫੇਰ ਵਿਕਦਾ ਹੈ। ਜਦੋਂ ਪਹਿਲੇ ਦਿਨਾਂ ਦੇ ਵਿੱਚ ਇੱਥੇ ਅੰਕੜੇ ਆਏ, ਲਓ ਜੀ ਐਤਕੀਂ ਤਾਂ ਪੰਜਾਬ ਨੇ ਅੱਗਾਂ ਲਾਉਣੀਆਂ ਬੰਦ ਹੋ ਗਈਆਂ, ਆਹ ਹੋ ਗਿਆ, ਆਹ ਹੋ ਗਿਆ, ਸਰਕਾਰੀ ਅਧਿਕਾਰੀ ਤੇ ਦੂਜਿਆਂ ਨੇ ਬੜਾ ਧਮੱਚੜ ਪਾਇਆ। ਉਹ ਕਹਿੰਦਾ ਜਜਮਾਨਾ ਵਾਲ ਕਿੱਡੇ ਕਿੱਡੇ, ਕਹਿੰਦਾ ਸਾਹਮਣੇ ਹੀ ਆਉਣਗੇ। ਤੇ ਹੁਣ ਜਦੋਂ ਪ੍ਰੈਕਟੀਕਲ ਤੌਰ ਦੇ ਉੱਤੇ ਅੱਗਾਂ ਲੱਗਣ ਲੱਗ ਗਈਆਂ, ਕਾਰਨ ਝੋਨਾ ਪਛੇਤਾ ਹੋ ਗਿਆ, ਜਿਹੜਾ ਸਿੱਲ ਕਰਕੇ, ਮੋਇਸਚਰ ਕਰਕੇ ਝੋਨਾ ਲੇਟ ਹੋ ਗਿਆ। ਲੇਟ ਕਰਕੇ ਤੇ ਫਿਰ ਪਰਾਲੀ ਨੂੰ ਅੱਗਾਂ ਵੀ ਉਸੇ ਹਿਸਾਬ ਨਾਲ ਲੱਗ ਰਹੀਆਂ ਨੇ। ਸੋ ਮੈਂ ਕਿਸੇ ਨੂੰ ਇਹਦੇ ਵਿੱਚ ਨਾ ਬਹੁਤਾ ਨਾ ਫਰਕ ਕਰਦਾ, ਨਾ ਦੋਸ਼ੀ ਮੰਨਦਾ।
ਹੇਠਲੇ ਪਾਸੇ ਤੋਂ ਲੈ ਕੇ ਉੱਪਰ ਸਰਕਾਰਾਂ ਤੱਕ ਇਹਦੇ ਵਿੱਚ ਸਾਂਝੀ ਯਤਨਾਂ ਦੀ ਜ਼ਰੂਰਤ ਹੈ ਤੇ ਸਾਰਿਆਂ ਨੂੰ ਆਪੋ ਆਪਣਾ ਜਿਹੜਾ ਕੰਮ ਹੈ ਉਹ ਕਰਨਾ ਚਾਹੀਦਾ ਹੈ। ਇਹ ਨਹੀਂ ਹੈ ਵੀ ਕਦੇ ਆਪਾਂ ਇੱਕ ਤੇ ਕਹਿ ਦਈਏ, ਦੋ ਤੇ ਕਹਿ ਦਈਏ। ਕਿਸਾਨ ਵੀ ਸਾਰੇ ਮਾਮਲੇ ਵਾਸਤੇ ਜ਼ਿੰਮੇਵਾਰ ਨੇ। ਸਾਰਿਆਂ ਨੂੰ ਇਹਦੇ ਵਿੱਚ ਆਪੋ ਆਪਣੀ ਭੂਮਿਕਾ ਅਦਾ ਕਰਨੀ ਪਊਗੀ। ਕਦੇ ਉਹਨਾਂ ਕੋਲ ਵੀ ਤਾਂ ਜਾ ਕੇ ਪੁੱਛ ਲਓ ਵੀ ਤੁਹਾਡੀ ਸਮੱਸਿਆ ਕੀ ਹੈ, ਤੁਸੀਂ ਕਿਉਂ ਅੱਗਾਂ ਲਾਉਂਦੇ ਹੋ?
ਜੀ ਬਿਲਕੁਲ,
ਕਈ ਥਾਵਾਂ ਦੇ ਵਿੱਚ ਦੇਖਣ ਨੂੰ ਆਇਆ, ਮੈਂ ਡਾਇਰੈਕਟ ਵੀ ਜਿਹੜੇ ਪ੍ਰੋਗਰਾਮ ਆਪਣੇ ਚੱਲਦੇ ਆ ਉਹਦੇ ਵਿੱਚ ਉਹ ਆਪਾਂ ਨੂੰ ਟੈਲੀਫੋਨ ਤੇ ਵੀ ਦੱਸਦੇ ਆ ਕਿ ਸਰ ਮਸ਼ੀਨਾਂ ਨਹੀਂ ਮਿਲ ਰਹੀਆਂ।
ਜੀ, ਜਿੱਥੇ ਮਿਲੀਆਂ ਉੱਥੇ ਨਹੀਂ ਵੀ ਲਾਈ ਢਿੱਲੋਂ ਸਾਹਿਬ ਇਸ ਵਾਰ।
ਹਾਂ, ਨਹੀਂ ਹੈ, ਨਹੀਂ ਲਾਈ, ਬਹੁਤ ਬੰਦਿਆਂ ਨੇ ਨਹੀਂ ਲਾਈ। ਪਰ ਤੁਸੀਂ ਵੀ ਪਿੰਡਾਂ ਦੇ ਹੋ, ਮੈਂ ਵੀ ਪਿੰਡਾਂ ਦਾ। ਇੱਕ ਚੀਜ਼ ਜਿਹੜੀ ਸਭ ਤੋਂ ਵੱਡੀ ਗੱਲ ਦੇਖਣ ਯੋਗ ਹੈ ਉਹ ਇਹ ਹੈ ਕਿ ਛੋਟੇ ਤੇ ਦਰਮਿਆਨੇ ਕਿਸਾਨ ਦੀ ਬਾਂਹ ਕੌਣ ਫੜੇ ਕਿਉਂਕਿ ਇਹਨਾਂ ਮਸ਼ੀਨਾਂ ਵਾਸਤੇ ਟਰੈਕਟਰ ਛੋਟਾ ਨਹੀਂ ਚਾਹੀਦਾ, 100 ਹਾਰਸ ਪਾਵਰ ਦਾ ਚਾਹੀਦਾ।
ਜੀ, ਬਿਲਕੁਲ।
ਸੋ ਸਰਕਾਰਾਂ ਸਵੈ ਗਲੇਲਾਂ ਦੇ ਗਲੇਲੇ ਨਾ ਵੱਟਣ, ਇਹ ਪ੍ਰੈਕਟੀਕਲ ਕਰਕੇ ਦਿਖਾਉਣ। ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਕੋਲ ਮਸ਼ੀਨਾਂ ਨਹੀਂ ਹੈ, ਉਹਨਾਂ ਦੇ ਬਦਲਵੇਂ ਪ੍ਰਬੰਧ ਕਰਕੇ ਦਿੱਤੇ ਜਾਣ।
ਜੀ ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਹੈ
ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਕਸ਼ਮੀਰੀ ਸਿੱਖ ਸੰਗਤ ਹੈ ਜਿਹੜੀ ਉਹ ਉਚੇਚੇ ਤੌਰ ਤੇ ਪੰਜਾਬ ਪਹੁੰਚੀ ਹੈ। ਪੰਜਾਬ ਪਹੁੰਚੀ ਹੈ ਹੜ੍ਹ ਪ੍ਰਭਾਵਿਤ ਖੇਤਰ ਦੇ ਜਿਹੜੇ ਲੋਕ ਨੇ ਉਹਨਾਂ ਦੀ ਮਦਦ ਕਰਨ ਦੇ ਲਈ। ਐਸਜੀਪੀਸੀ ਨੂੰ ਤਕਰੀਬਨ 80 ਲੱਖ ਰੁਪਏ ਦਾ ਜਿਹੜਾ ਮੁਆਵਜ਼ਾ ਹੈਗਾ ਜਾਂ ਚੈੱਕ ਹੈਗਾ ਉਹ ਭੇਂਟ ਕਰ ਦਿੱਤਾ ਗਿਆ। ਉਧਰ ਗੁਰਪੁਰਬ ਮੌਕੇ ਤੇ ਪਾਕਿਸਤਾਨ ਦੇ ਗੁਰੂ ਧਾਮਾਂ ਦੇ ਦਰਸ਼ਨਾਂ ਦੇ ਲਈ ਲਗਭਗ 2199 ਸਿੱਖ ਸ਼ਰਧਾਲੂਆਂ ਨੂੰ ਵੀਜ਼ੇ ਨੇ ਜਿਹੜੇ ਉਹ ਪਾਕਿਸਤਾਨ ਨੇ ਜਾਰੀ ਕਰ ਦਿੱਤੇ ਨੇ। 15 ਨਵੰਬਰ ਨੂੰ ਕਸ਼ਮੀਰ ਤੋਂ ਇੱਕ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ ਜੋ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਾਪਤ ਹੋਵੇਗਾ, ਜੋ ਕਿ ਸ਼ੁਰੂ ਕੀਤਾ ਜਾ ਰਿਹਾ ਹੈ ਗੁਰਦੁਆਰਾ ਸਾਹਿਬ ਮਟਨ ਕਸ਼ਮੀਰ ਤੋਂ, ਜਿਸ ਦਾ ਐਲਾਨ ਹੈ ਜਿਹੜਾ ਉਹ ਧਾਮੀ ਸਾਹਿਬ ਉਹਨਾਂ ਨੇ ਕੀਤਾ ਹੈ। ਉਧਰ ਚੰਡੀਗੜ੍ਹ ਦੇ ਮੇਅਰ ਦਾ ਕਾਰਜਕਾਲ 5 ਸਾਲ ਕਰਨ ਦੀ ਮੰਗ ਉੱਠੀ ਹੈ ਤੇ ਮੰਗ ਉਠਾਈ ਹੈ ਮਨੀਸ਼ ਤਿਵਾੜੀ ਉਹਨਾਂ ਨੇ। ਉਹ ਕਹਿੰਦੇ ਕਿ ਮੈਂ ਇਸ ਸੰਬੰਧਿਤ ਇੱਕ ਪ੍ਰਾਈਵੇਟ ਬਿੱਲ ਹੈ ਜਿਹੜਾ ਉਹ ਲੈ ਕੇ ਆਵਾਂਗਾ। ਉਧਰ ਗਾਜ਼ਾ ਦੇ ਵਿੱਚ ਰਾਤ ਭਰ ਹੋਏ ਇਜ਼ਰਾਈਲੀ ਹਮਲਿਆਂ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ 81 ਹੈ ਜਿਹੜੀ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਘੱਟੋ ਘੱਟ 60 ਜਣਾਂ ਦੇ ਮਾਰਨ ਦੀ ਖਬਰ ਸਾਹਮਣੇ ਆਈ ਸੀ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।